ਇੱਕ ਮੇਰੀ ਵੀ ਸੁਣੋ ਪ੍ਰੋਗਰਾਮ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਸਿਮੀ ਧਾਲੀਵਾਲ। ਇਸ ਪ੍ਰੋਗਰਾਮ ਦੇ ਵਿੱਚ ਸਾਰਿਆਂ ਹੀ ਮੁੱਦਿਆਂ ਤੇ ਚਰਚਾ ਕਰਦੇ ਹਾਂ ਜੋ ਤੁਹਾਡੇ ਨਾਲ ਜੁੜੇ ਹੁੰਦੇ ਆ ਤੇ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀ ਸਟੀਕ ਤੇ ਸੱਚੀ ਜਾਣਕਾਰੀ ਆ ਹਮੇਸ਼ਾ ਬਰੀਫ ਦੇ ਵਿੱਚ ਤੁਹਾਡੇ ਤੱਕ ਪਹੁੰਚਾਈ ਜਾਵੇ, ਹਰ ਮੁੱਦੇ ਦੀ ਜਾਣਕਾਰੀ ਤੁਹਾਨੂੰ ਦਿੱਤੀ ਜਾਵੇ। ਇੱਕ ਮੇਰੀ ਵੀ ਸੁਣੋ ਦਾ ਮਤਲਬ ਤੁਸੀਂ ਜਾਣਦੇ ਹੋ ਕਿ ਇੱਕ ਮੇਰੀ ਵੀ ਸੁਣੋ, ਪਤਾ ਨਹੀਂ ਕਿਹਦੀ ਕਿੰਨੀ ਕੁ ਸੁਣੀ ਜਾਂਦੀ ਆ, ਸਰਕਾਰ ਜਨਤਾ ਦੀ ਸੁਣਦੀ ਹੈ ਕਿ ਨਹੀਂ, ਜਨਤਾ ਕਿਸੇ ਹੋਰ ਦੀ ਸੁਣਦੀ ਹੈ ਕਿ ਨਹੀਂ। ਇਹ ਵੀ ਜਿਹੜਾ ਇੱਕ ਪੁਆਇੰਟ ਹੁੰਦਾ ਹੈ ਕਿ ਸਰਕਾਰ ਕਿੰਨੀ ਕੁ ਸਭ ਦੀ ਸੁਣਦੀ ਆ, ਕਿਉਂਕਿ ਸਾਰੇ ਮੁੱਦੇ ਜਿਹੜੇ ਆ ਸਰਕਾਰ ਤੇ ਆਮ ਜਨਤਾ ਦੇ ਨਾਲ ਜੁੜੇ ਹੋਏ ਹੁੰਦੇ ਨੇ। ਤੇ ਇਸ ਚਰਚਾ ਵਿਸ਼ੇਸ਼ ਦੇ ਲਈ ਇਸ ਪ੍ਰੋਗਰਾਮ ਤੇ ਹਰ ਮੁੱਦੇ ਤੇ ਚਰਚਾ ਕਰਨ ਦੇ ਲਈ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ ਸਟੂਡੀਓ ਦੇ ਵਿੱਚ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਪਹਿਲਾਂ ਤੁਹਾਡਾ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ ਸਿਮੀ ਧਾਲੀਵਾਲ ਜੀ।
ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਜੇ ਗੱਲ ਕਰ ਲਈਏ, ਜਿਵੇਂ ਆਪਾਂ ਕਿਹਾ ਕਿ ਇੱਕ ਮੇਰੀ ਵੀ ਸੁਣੋ, ਪਤਾ ਨਹੀਂ ਸਰਕਾਰ ਕਿੰਨਾ ਕੁ ਸੁਣਦੀ ਹੈ, ਕਿੰਨਾ ਕੁ ਦੀ ਨਹੀਂ ਸੁਣਦੀ ਆ, ਆਪਣੀ ਹੀ ਸਾਰਿਆਂ ਨੂੰ ਸੁਣਾਉਂਦੀ ਆ। ਇਹ ਸਾਰੇ ਕਹਿੰਦੇ ਨਜ਼ਰ ਆਉਂਦੇ ਨੇ ਜਦੋਂ ਵੀ ਕੋਈ ਸੱਤਾ ਦੇ ਵਿੱਚ ਪਾਰਟੀ ਹੁੰਦੀ ਹੈ ਨਾ ਕਿ ਸਾਰੇ ਹੀ ਆਪਣੀ ਹੀ ਸੁਣਾਉਂਦੇ ਆ, ਜਨਤਾ ਦੀ ਕੋਈ ਨਹੀਂ ਸੁਣਦਾ, ਸਿਰਫ ਆਪਣੇ ਫੈਸਲੇ ਆਪਣੇ ਐਲਾਨ ਜਿਹੜੇ ਆ ਜਨਤਾ ਤੇ ਥੋਪੇ ਜਾਂਦੇ ਨੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤਮਾਮ ਹੁੰਦੀਆਂ ਨੇ। ਪਰ ਜਿਹੜੀ ਸਭ ਤੋਂ ਪਹਿਲਾਂ ਅੱਜ ਗੱਲਬਾਤ ਕਰਾਂਗੇ ਉਹ ਹੈਗੀ ਆ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਸੰਬੰਧਿਤ ਇੱਕ ਵੀਡੀਓ ਜਿਹੜੀ ਆ ਸੋਸ਼ਲ ਮੀਡੀਆ ਤੇ ਬੇਹੱਦ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ AI ਦੇ ਨਾਲ ਉਹ ਵੀਡੀਓ ਬਣਾਈ ਗਈ ਹੈ, ਜਿਸ ਦੇ ਵਿੱਚ ਉਹ ਚਾਹ ਵੇਚਣ ਦਾ ਹੁੱਕਾ ਜਿਹੜਾ ਦਿੰਦੇ ਨਜ਼ਰ ਆ ਰਹੇ ਨੇ। ਜਿਸ ਤੋਂ ਬਾਅਦ BJP ਜਿਹੜੀ ਆ ਪੂਰੀ ਤਰ੍ਹਾਂ ਭੜਕ ਚੁੱਕੀ ਹੈ। ਉਹ ਕਹਿ ਰਹੀ ਹੈ ਕਿ ਲੋਕ ਅਜਿਹੇ ਲੋਕਾਂ ਨੂੰ ਮਾਫ ਨਹੀਂ ਕਰਨਗੇ ਜਿਨ੍ਹਾਂ ਦੇ ਵੱਲੋਂ ਇਹ ਹਰਕਤ ਕੀਤੀ ਗਈ ਹੈ।
ਦੇਖੋ ਸਿਮੀ, ਕਈ ਗੱਲਾਂ ਹੁੰਦੀਆਂ ਨੇ, ਸਾਡੇ ਜਿਹੜੇ ਸਿਆਸਤਦਾਨ ਨੇ ਕਈ ਵਾਰ ਇਹ ਇੰਨੇ ਨੀਵੇਂ ਪੱਧਰ ਤੇ ਉਤਰ ਜਾਂਦੇ ਐ ਕਿ ਪਤਾ ਕੁਝ ਨਹੀਂ ਲੱਗਦਾ। ਭਾਵੇਂ ਕੋਈ ਮੁੱਖ ਮੰਤਰੀ ਹੋਵੇ, ਪ੍ਰਧਾਨ ਮੰਤਰੀ ਹੋਵੇ, ਰਾਸ਼ਟਰਪਤੀ ਹੋਵੇ, ਉਹਨਾਂ ਦੇ ਅਹੁਦੇ ਦੀ ਕੋਈ ਨਾ ਕੋਈ ਗਰਿਮਾ ਤਾਂ ਹੈ ਨਾ
ਜੀ। ਬਿਲਕੁਲ,
ਜਿਹਦਾ ਖਿਆਲ ਰੱਖਣਾ ਚਾਹੀਦਾ। ਤੁਸੀਂ ਹੁਣੇ ਕਿਹਾ, ਮੈਂ ਉਹਦਾ ਜਵਾਬ ਵੀ ਦਿੰਦਾ ਕਿ ਪਤਾ ਨਹੀਂ ਕਿਹਦੀ ਸੁਣਦੇ ਆ ਕਿਹਦੀ ਨਹੀਂ ਸੁਣਦੇ
ਜੀ।
ਇਹਨਾਂ ਨੇ ਜਿਹੜਾ ਇਹ ਪ੍ਰਧਾਨ ਮੰਤਰੀ ਨੂੰ ਲੈ ਕੇ ਇੱਕ AI ਨਾਲ ਵੀਡੀਓ ਤਿਆਰ ਕੀਤੀ ਗਈ ਹੈ, ਉਹਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਚਾਹ ਵੇਚਦੇ ਨਜ਼ਰ ਆ ਰਹੇ ਨੇ।
ਜੀ ਬਿਲਕੁਲ।
ਇਹਦੇ ਬਾਰੇ ਕਹਿਣ ਦਾ ਕੀ ਉਹ ਹੈ? ਪ੍ਰਧਾਨ ਮੰਤਰੀ ਨੇ ਘੱਟੋ ਘੱਟ 50 ਸਟੇਜਾਂ ਤੇ ਕਿਹਾ ਹੋਣਾ मैं तो चाय बेचने वाला हूं।
ਜੀ।
ਇਹ ਵੱਖਰੀ ਗੱਲ ਹੈ ਕਿ ਅੱਜ ਤੱਕ ਉਹ ਸਟੇਸ਼ਨ ਨਹੀਂ ਲੱਭਿਆ ਜਿੱਥੇ ਪ੍ਰਧਾਨ ਮੰਤਰੀ ਸਾਹਿਬ ਨੇ ਚਾਹ ਵੇਚੀ ਸੀ। ਤੇ ਵਿਰੋਧੀ ਧਿਰਾਂ ਕਹਿੰਦੀਆਂ ਨੇ ਕਿ ਸਾਨੂੰ ਪ੍ਰਧਾਨ ਮੰਤਰੀ ਸਾਹਿਬ ਦੀ ਡਿਗਰੀ ਵੀ ਨਹੀਂ ਲੱਭੀ। ਉਹ ਕਿਹੜੀ ਯੂਨੀਵਰਸਿਟੀ 'ਚ ਤੇ ਨਾ ਹੀ ਕੋਈ ਕਲਾਸ ਫੈਲੋ ਮਿਲਿਆ ਉਹਨਾਂ ਦਾ ਕੋਈ ਸਹਿਪਾਠੀ, ਕੋਈ ਸਹਿਪਾਠਣ ਜਿਹੜੀ ਨਾਲ ਪੜ੍ਹਦੀ ਹੋਣ।
ਜੀ।
ਸਾਡੇ ਕੋ ਐਜੂਕੇਸ਼ਨ ਦੇ ਵਿੱਚ ਤਾਂ ਇਹਨਾਂ ਚੀਜ਼ਾਂ ਨੂੰ ਕੋਈ ਓਪਰਾ ਸਮਝਿਆ ਹੀ ਨਹੀਂ ਜਾਂਦਾ। ਆਪਾਂ ਜਿੰਨੇ ਲੋਕ ਪੜ੍ਹ ਕੇ ਆਏ ਆ ਕੋ ਐਜੂਕੇਸ਼ਨ ਦੇ ਵਿੱਚ, ਉੱਥੇ ਤਾਂ ਬੱਚੇ ਮੁੰਡੇ ਕੁੜੀਆਂ ਦੇ ਵਿੱਚ ਕੋਈ ਫਰਕ ਹੀ ਨਹੀਂ ਸਮਝਦੇ।
ਜੀ।
ਔਰ ਇਹ ਚੰਗੀ ਗੱਲ ਵੀ ਹੈ। ਸੋ ਤਾਜ਼ਾ ਤਾਜ਼ਾ ਜਿਹੜੀ ਗੱਲ ਕਿ ਪਤਾ ਲੱਗੀ ਹੈ, ਆ ਜਿਹੜਾ ਪੈਗਾਸਸ ਵਾਂਗੂ ਇੱਕ ਨਵਾਂ ਕਾਨੂੰਨ ਥੋਪਣ ਲੱਗੀ ਸੀ ਸਰਕਾਰ ਜਾਣਕਾਰੀ ਦੇ ਮਾਮਲੇ ਵਿੱਚ, ਉਹ ਕਿਹੜਾ ਹਾਥੀ ਹੈ, ਉਹ ਵਾਪਸ ਲੈ ਲਿਆ। ਤੇ ਫਿਰ ਸਰਕਾਰ ਇਹ ਕਹਿ ਸਕਦੇ ਹਾਂ ਆਪਾਂ ਕਿ ਯੂ ਟਰਨ ਦੀ ਸਰਕਾਰ ਹੈ।
ਜੀ।
ਪਹਿਲਾਂ ਇਹਦੇ ਬਾਰੇ ਸਾਡੇ ਪੰਜਾਬ ਦੀ ਸਰਕਾਰ ਦੇ ਉੱਤੇ ਕਿਹਾ ਜਾਂਦਾ ਸੀ ਕਿ ਸਾਡੀ ਪੰਜਾਬ ਦੀ ਸਰਕਾਰ ਯੂ ਟਰਨ ਬਹੁਤ ਲੈਂਦੀ ਹੈ। ਸਰਕਾਰ ਪੰਜਾਬ ਦੀ ਹੋਵੇ, ਹਰਿਆਣੇ ਦੀ ਹੋਵੇ, ਕੇਂਦਰ ਦੀ ਹੋਵੇ, ਕੋਈ ਹੋਵੇ, ਬਿਹਤਰ ਤਰੀਕਾ ਇਹ ਹੈ ਵੀ ਜਿਹੜਾ ਵੀ ਕੋਈ ਚੀਜ਼ ਲਾਗੂ ਕਰਨੀ ਹੈ ਉਹਦੇ ਬਾਰੇ ਪਹਿਲਾਂ 100 ਵਾਰੀ ਸੋਚੋ
ਜੀ।
ਉਹਦੇ ਪਲੱਸ ਮਾਈਨਸ ਦੇਖੋ, ਇਹਨਾਂ ਦੇ ਵਿੱਚ ਕਿੰਨਾ ਕੁ ਫਰਕ ਹੈ, ਇਹ ਗੱਲ ਦੇਖਣੀ ਵੀ ਚਾਹੀਦੀ ਹੈ।
ਜੀ।
ਸੋ ਦੇਖੋ, ਕਿੱਤਾ ਹੈ, ਕਿੱਤਾ ਕਿਸੇ ਦਾ ਕੋਈ ਮਾੜਾ ਨਹੀਂ। ਇਹ ਤਾਂ ਪ੍ਰਧਾਨ ਮੰਤਰੀ ਸਾਹਿਬ ਨੇ, ਸਾਡੇ ਤਾਂ ਮੁੱਖ ਮੰਤਰੀ ਹੁੰਦੇ ਸੀ ਚਰਨਜੀਤ ਸਿੰਘ ਚੰਨੀ, ਉਹ ਕਹਿੰਦੇ ਮੈਂ ਤਾਂ ਸਾਰਾ ਕੁਝ ਕੀਤਾ, ਟੈਂਟ ਵੀ ਲਾ ਲੈਣਾ, ਮੈਂ ਤਾਂ ਬੱਕਰੀ ਵੀ ਚੋ ਲੈਣਾ, ਮੈਂ ਤਾਂ ਆਹ ਕੰਮ ਵੀ ਕਰ ਲੈਣਾ, ਆਹ ਕੰਮ ਵੀ ਕਰ ਲੈਣਾ।
ਜੀ ਬਿਲਕੁਲ,
ਸਿਆਸੀ ਤੌਰ ਦੇ ਉੱਤੇ ਕੋਈ ਪ੍ਰਧਾਨ ਮੰਤਰੀ ਬਣ ਗਿਆ, ਕੋਈ ਰਾਸ਼ਟਰਪਤੀ ਬਣ ਗਿਆ, ਕੋਈ ਮੰਤਰੀ ਬਣ ਗਿਆ, ਕੋਈ ਮੁੱਖ ਮੰਤਰੀ ਬਣ ਗਿਆ, ਵੱਖਰੀਆਂ ਗੱਲਾਂ ਨੇ, ਪਰ ਹਰ ਵਿਅਕਤੀ ਦਾ ਕੋਈ ਨਾ ਕੋਈ ਕਾਰੋਬਾਰ ਤਾਂ ਹੈ ਨਾ।
ਜੀ।
ਉਹ ਕਾਰੋਬਾਰ ਦੇ ਤੌਰ ਦੇ ਉੱਤੇ ਤਾਂ ਅੱਗੇ ਵੱਧਦੇ ਹੀ ਨੇ। ਸੋ ਮੇਰੇ ਖਿਆਲ ਜਿਹੜੇ ਸਾਡੇ ਰਾਜਸੀ ਆਗੂ ਹੈ, ਇਹਨਾਂ ਨੂੰ ਕੋਈ ਨਾ ਕੋਈ ਅਹੁਦਿਆਂ ਦੀ ਮਾਣ ਮਰਿਆਦਾ ਰੱਖਣ ਵਾਸਤੇ ਕੰਮ ਕਰਨਾ ਚਾਹੀਦਾ। ਜਦੋਂ 14 ਦੇ ਵਿੱਚ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣ ਗਏ, ਉਹ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਵੇਂ ਬਣੇ ਕਿਵੇਂ ਨਹੀਂ ਬਣੇ, ਮੈਂ ਇਸ ਗੱਲ ਤੇ ਨਹੀਂ ਜਾਂਦਾ।
ਜੀ।
ਪਰ 1 ਅਰਬ 43 44 ਕਰੋੜ ਦੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ ਸਾਹਿਬ
ਜੀ।
ਇਸੇ ਤਰ੍ਹਾਂ ਬੀਬੀ ਦ੍ਰੋਪਦੀ ਮੁਰਮੂ, ਉਹ ਸਾਡੇ ਸਾਰਿਆਂ ਦੇ ਰਾਸ਼ਟਰਪਤੀ ਨੇ। ਸੋ ਇਹਨਾਂ ਚੀਜ਼ਾਂ 'ਚ ਨਹੀਂ ਪੈਣਾ ਚਾਹੀਦਾ। ਅਹੁਦੇ ਦੀ ਮਾਨ ਮਰਿਆਦਾ ਸਮਝੋ ਔਰ ਮਾਨ ਮਰਿਆਦਾ ਦੇ ਮੁਤਾਬਕ ਹੀ ਕੋਈ ਕੰਮ ਕੀਤਾ ਜਾਵੇ।
ਜੀ ਬਿਲਕੁਲ ਢਿੱਲੋਂ ਸਾਹਿਬ, ਮਾਨ ਮਰਿਆਦਾ ਦਾ ਖਿਆਲ ਤਾਂ ਜ਼ਰੂਰ ਰੱਖਣਾ ਚਾਹੀਦਾ ਕਿ ਜਦੋਂ ਦਾ AI ਦਾ ਦੌਰ ਆਇਆ ਨਾ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼, ਚਾਹੇ ਉਹ ਕਿਸੇ ਧਰਮ ਦੇ ਨਾਲ ਸੰਬੰਧਿਤ ਹੋਣ, ਕਿਸੇ ਐਕਟਰਸ ਦੇ ਨਾਲ ਸੰਬੰਧਿਤ ਹੋਣ, ਫੇਕ ਵੀਡੀਓਜ਼ ਜਿਹੜੀਆਂ ਬਣਾਈਆਂ ਜਾਂਦੀਆਂ ਨੇ ਤੇ ਖਾਮਿਆਜਾ ਵੀ ਲੋਕਾਂ ਨੂੰ ਭੁਗਤਣਾ ਪੈ ਰਿਹਾ ਇਸ ਦਾ। ਮਾਫ ਕਰਨਾ। ਅਗਲੀ ਗੱਲ ਜਿਹੜੀ ਆ ਅੰਮ੍ਰਿਤਪਾਲ ਨੂੰ ਲੈ ਕੇ ਕਰ ਲੈਂਦੇ ਆ ਢਿੱਲੋਂ ਸਾਹਿਬ। ਅੰਮ੍ਰਿਤਪਾਲ ਦੀ ਪੈਰੋਲ ਨੂੰ ਲੈ ਕੇ ਲਗਾਤਾਰ ਜਿਹੜਾ ਆ ਸਿਆਸੀ ਮਾਹੌਲ ਵੀ ਗਰਮਾਇਆ ਹੋਇਆ।
ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਉਹ ਖਡੂਰ ਸਾਹਿਬ ਹਲਕੇ ਤੋਂ ਮੈਂਬਰ ਪਾਰਲੀਮੈਂਟ ਨੇ। 9 ਵਿਧਾਨ ਸਭਾ ਦੇ ਹਲਕੇ ਪੈਂਦੇ ਆ ਉਹਨਾਂ ਦੇ ਹਲਕੇ 'ਚ। ਲਗਭਗ 20 ਲੱਖ ਵੋਟਰਾਂ ਦੇ ਉਹਨਾਂ ਨੂੰ ਚੁਣ ਕੇ ਬਣਾਇਆ ਹੈ। ਹੁਣ ਜਦੋਂ ਪੈਰੋਲ ਦਾ ਮਾਮਲਾ ਆਇਆ ਤਾਂ ਕਿੱਥੇ ਕਈ ਹੋਰਾਂ ਨੂੰ ਪੈਰੋਲ ਤਾਂ ਮਿਲ ਗਈ, ਉਹਨਾਂ ਦੀ ਪੈਰੋਲ ਰੱਦ ਕਰਤੀ। ਉਹਦਾ ਸਵਾਲ ਪੰਜਾਬ ਦੀ ਸਰਕਾਰ ਤੇ ਵੀ ਉੱਠ ਰਿਹਾ ਹੈ, ਕਿਉਂਕਿ ਜਲੰਧਰ ਦੇ, ਮਾਫ ਕਰਨਾ, ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ, ਜ਼ਿਲ੍ਹਾ ਮੈਜਿਸਟ੍ਰੇਟ
ਜੀ,
ਉਹਨਾਂ ਨੇ ਉਹਦੀ ਉਹ ਰੱਦ ਕਰਤੀ ਹੈ ਪੈਰੋਲ। ਉਹਨਾਂ ਦੇ ਨਾਲ ਦੇ ਕਈ ਸੱਜਣਾਂ ਨੂੰ ਮਿਲ ਵੀ ਗਈ ਤੇ ਕਈ ਇੱਥੇ ਇਹੋ ਜਿਹੇ ਨੇ ਜਿਹੜੇ ਸੰਗੀਨ ਧਾਰਾਵਾਂ ਦੇ ਵਿੱਚ ਸਜ਼ਾ ਕੱਟ ਰਹੇ ਨੇ ਤੇ ਪਤਾ ਨਹੀਂ ਕਿੰਨੇ ਕੁ ਵਾਰ ਉਹ ਜੇਲ੍ਹ ਤੋਂ ਬਾਹਰ ਆ ਗਏ। ਇਹਦਾ ਮਤਲਬ ਇਹ ਜਿਹੜਾ ਬਹੁਤ ਸਾਰੀਆਂ ਵਿਰੋਧੀ ਪਾਰਟੀਆਂ ਇਲਜ਼ਾਮ ਲਾਉਂਦੀਆਂ ਨੇ, ਉਹ ਇਹ ਸਿਮੀ
ਜੀ
ਕਿ ਸਾਡੇ ਮੁਲਕ ਦੇ ਵਿੱਚ ਜ਼ਿਆਦਾਤਰ ਲੋਕ ਜਿਹੜੀਆਂ ਗੱਲਾਂ ਕਰਦੇ ਆ, ਇਹ ਇੱਥੇ ਕਾਨੂੰਨ ਵੱਖਰਿਆਂ ਵਾਸਤੇ ਵੱਖਰਾ ਵੱਖਰਾ ਹੈ, ਬਹੁ ਗਿਣਤੀ ਵਾਸਤੇ ਹੋਰ ਹੈ, ਘੱਟ ਗਿਣਤੀ ਵਾਸਤੇ ਹੋਰ ਹੈ। ਮੇਰੇ ਖਿਆਲ ਸਾਡੇ ਦੇਸ਼ ਦੇ ਹੁਕਮਰਾਨਾਂ ਨੂੰ ਚਾਹੀਦਾ ਕਿ ਇਹ ਸਾਰਾ ਮਾਮਲਾ ਇੱਕੋ ਜਿਹਾ ਕਰਨ, ਕੋਈ ਦਰਾਇਤ ਨਾ ਕਿਸੇ ਨਾਲ ਕੀਤੀ ਜਾਵੇ।
ਜੀ ਬਿਲਕੁਲ।
ਇਹ ਗੱਲ ਚੰਗੀ ਸੰਭਵ ਹੋਵੇਗੀ ਜੇ ਅਸੀਂ ਇਹ ਸਾਰੇ ਮਾਮਲੇ ਨੂੰ ਇੱਕ ਰੱਖੀਏ। ਹੁਣ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਉੱਤੇ ਕੋਈ ਕਤਲ ਦਾ ਮਾਮਲਾ ਨਹੀਂ, ਕੋਈ ਹੋਰ ਨਹੀਂ।
ਔਰ ਲਗਾਤਾਰਤਾ ਦੇ ਵਿੱਚ ਇਉਂ ਲੱਗਦਾ ਕਿ ਜਿਵੇਂ ਸਰਕਾਰਾਂ ਮਿਲ ਕੇ ਕਰਦੀਆਂ ਨੇ ਦੋਨੇ, ਰਾਜ ਤੇ ਕੇਂਦਰ ਦੀਆਂ।
ਜੀ, ਤੇ ਕੇਂਦਰ।
ਅੰਮ੍ਰਿਤਪਾਲ ਸਿੰਘ ਜਿੱਤਿਆ ਵੀ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਨਾਲ ਹੈ।
ਜੀ ਬਿਲਕੁਲ।
ਇਸ ਕਰਕੇ ਮੇਰੇ ਖਿਆਲ ਕਿ ਜੇ ਇੰਜੀਨੀਅਰ ਰਾਸ਼ਦ ਨੂੰ ਸ਼ਰਤਾਂ ਆਧਾਰਿਤ ਪੈਰੋਲ ਮਿਲ ਸਕਦੀ ਹੈ ਕਿ ਤੁਸੀਂ ਲੋਕ ਸਭਾ 'ਚ ਜਾਓ, ਆਪਣੀ ਗੱਲ ਕਰ ਸਕਦੇ ਹੋ, ਫਿਰ ਅੰਮ੍ਰਿਤਪਾਲ ਨੂੰ ਕਿਉਂ ਨਹੀਂ? ਉੱਥੇ ਵੀ ਤੇ ਸ਼ਰਤਾਂ ਨਾਲ ਦੇ ਦਿਓ।
ਬਿਲਕੁਲ।
ਤੁਸੀਂ ਆਜ਼ਾਦ ਨਹੀਂ ਘੁੰਮ ਸਕਦੇ, ਲੇਕਿਨ ਜਦੋਂ ਤੁਸੀਂ ਪਾਰਲੀਮੈਂਟ 'ਚ ਜਾਣਾ ਹੈ ਤਾਂ ਤੁਸੀਂ ਜਾ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਸਭ ਦੇ ਸਾਹਮਣੇ ਹੈ, ਪਰ ਚੰਗਾ ਹੋਵੇ ਕਿ ਜੇ ਇਹ ਸਾਰੇ ਮਾਮਲੇ ਨੂੰ ਇੱਕ ਨਿਯਮ ਤਹਿਤ ਰੱਖ ਲਿਆ ਜਾਵੇ।
ਜੀ
ਜੀ
ਬਿਲਕੁਲ। ਢਿੱਲੋਂ ਸਾਹਿਬ, ਬਿਲਕੁਲ ਇਹ ਨਿਯਮ ਤਾਂ ਜ਼ਰਾ ਸਾਰਿਆਂ ਲਈ ਇਕੁਅਲ ਹੋਣੇ ਚਾਹੀਦੇ। ਸਾਰੇ ਕਹਿੰਦੇ ਵੀ ਨਜ਼ਰ ਆਉਂਦੇ ਨੇ ਕਿ ਜੇ ਹੋਰ ਲੋਕਾਂ ਨੂੰ ਪੈਰੋਲ ਮਿਲ ਸਕਦੀ ਆ ਤਾਂ ਅੰਮ੍ਰਿਤਪਾਲ ਨੂੰ ਕਿਉਂ ਨਹੀਂ ਮਿਲ ਸਕਦੀ? ਨਿਯਮਾਂ ਦੇ ਆਧਾਰ ਤੇ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਉਸ ਨੂੰ ਜੇ ਨਹੀਂ ਪੈਰੋਲ ਦੇਣੀ ਤਾਂ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਉਸ ਨੂੰ ਪੇਸ਼ ਹੋਣ ਦੀ ਇਜਾਜ਼ਤ ਦੇ ਦਿੱਤੀ ਜਾਵੇ। ਇਸ ਦੇ ਨਾਲ ਹੀ ਢਿੱਲੋਂ ਸਾਹਿਬ, ਜੇ ਇਲੈਕਸ਼ਨਸ ਦੀ ਗੱਲ ਕਰ ਲਈਏ, ਇਲੈਕਸ਼ਨ ਭਾਵੇਂ ਛੋਟਾ ਹੋਵੇ, ਵੱਡਾ ਹੋਵੇ, ਕੋਈ ਵੀ ਹੋਵੇ, ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਜਦੋਂ ਵੀ ਇਲੈਕਸ਼ਨ ਹੁੰਦਾ ਤਾਂ ਤਕਰਾਰ ਦੀ ਸਥਿਤੀ ਜਿਹੜੀ ਆ ਉਹ ਬਣ ਜਾਂਦੀ ਆ। ਦੂਜੇ ਪਾਸੇ ਜੇ ਗੱਲ ਕਰ ਲਈਏ, ਬਿਆਨਬਾਜ਼ੀਆਂ ਦੀ ਵੀ ਸਥਿਤੀ ਬਣ ਜਾਂਦੀ ਆ, ਸਿਆਸੀ ਗਲਿਆਰਾ ਪੂਰੀ ਤਰ੍ਹਾਂ ਗਰਮਾ ਜਾਂਦਾ। ਤੇ ਇਸ ਦੌਰਾਨ ਅਜਿਹੀਆਂ ਕੁਝ ਘਟਨਾਵਾਂ ਵੀ ਸਾਹਮਣੇ ਆਉਂਦੀਆਂ ਨੇ ਜਿਨ੍ਹਾਂ ਨੂੰ ਸੋਚ ਕੇ ਲੱਗਦਾ ਕਿ ਵੀ ਅਜਿਹੇ ਮਾਹੌਲ ਦੇ ਵਿੱਚ ਕਿਵੇਂ ਪੰਜਾਬੀ ਰਹਿ ਰਹੇ ਨੇ ਜਾਂ ਫਿਰ ਕਿਵੇਂ ਦੀ ਸਥਿਤੀ ਜਿਹੜੀ ਆ ਬਣੀ ਹੋਈ ਆ। ਤਰਨਤਾਰਨ ਦੇ ਭੀਖੀ ਪਿੰਡ ਦੀ ਜੇ ਗੱਲ ਕਰ ਲਈਏ, ਉੱਥੇ ਆਪ ਤੇ ਅਕਾਲੀਆਂ ਦੇ ਵਿੱਚ ਟਕਰਾਅ ਹੋ ਗਿਆ। ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਉੱਥੇ ਪਹੁੰਚੇ ਹੋਏ ਸੀ, ਉਹਨਾਂ ਦੇ ਸਾਹਮਣੇ ਹੀ ਅਕਾਲੀ ਵਰਕਰ ਜਿਹੜੇ ਆ ਉਹਨਾਂ ਦੀ ਕੁੱਟਮਾਰ ਕੀਤੀ ਗਈ। ਇਸ ਤਰ੍ਹਾਂ ਦੀ ਸਥਿਤੀ ਜਿਹੜੀ ਆ ਚੋਣਾਂ ਦੇ ਦੌਰਾਨ ਬਣਦੀ ਜਾ ਰਹੀ ਹੈ, ਜਿਹੜਾ ਚੋਣਾਂ ਦਾ ਹੁਣ ਐਲਾਨ ਹੋਇਆ ਪੰਜਾਬ ਦੇ ਪਿੜ ਦੇ ਵਿੱਚ।
ਸਾਡੇ ਲੋਕਾਂ ਨੇ ਸਿੰਮੀ ਬਹੁਤ ਵੱਡੇ ਪੱਧਰ ਦੇ ਉੱਤੇ ਜਨਾਜ਼ਾ ਕੱਢਤਾ ਲੋਕਤੰਤਰ ਦਾ। ਕੋਈ ਸਮਾਂ ਹੁੰਦਾ ਸੀ ਜਦੋਂ ਇਹ ਲੋਕ ਮਿਲ ਕੇ ਕੰਮ ਕਰਦੇ ਸਨ। ਪੰਜਾਬ ਦੇ ਵਿੱਚ ਤਾਂ ਮੈਂ ਕਹਿ ਸਕਦਾ ਇਹ ਮਾਮਲਾ 2002 ਚ ਸ਼ੁਰੂ ਹੋਇਆ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਬਣੇ।
ਜੀ।
ਉਸ ਤੋਂ ਪਹਿਲਾਂ ਪਟਿਆਲੇ ਦੇ ਵਿੱਚ ਜੇ ਅਕਾਲੀ ਦਲ ਦੀ ਸਰਕਾਰ ਹੈ ਪੰਜਾਬ 'ਚ, ਤਾਂ ਨਗਰ ਕੌਂਸਲ ਕਾਂਗਰਸ ਦੀ।
ਜੀ।
ਜੇ ਕਾਂਗਰਸ ਦੀ ਸਰਕਾਰ ਹੈ ਤਾਂ ਨਗਰ ਕੌਂਸਲ ਅਕਾਲੀ ਦਲ ਦੀ।
ਪਰ 2002 ਦੇ ਵਿੱਚ ਇੱਥੇ ਬਿਹਾਰ ਦੇ ਦ੍ਰਿਸ਼ ਫਿਲਮਾਏ ਗਏ, ਕੁੱਟਮਾਰਾਂ ਹੋਈਆਂ, ਬੂਥ ਕੈਪਚਰ ਹੋਏ, ਬੜਾ ਕੁਝ ਵਾਪਰਿਆ। ਇਹ ਚੀਜ਼ ਲੋਕਤੰਤਰ ਦੇ ਵਿੱਚ ਉਦੋਂ ਲੋਕ ਕਹਿੰਦੇ ਸੀ ਇਹ ਕਿਹੜਾ ਲੋਕਤੰਤਰ ਹੈ, ਇਹ ਤਾਂ ਲੋਕਤੰਤਰ ਦੀ ਥਾਂ ਤੇ ਡੰਡਾ ਤੰਤਰ ਜ਼ਿਆਦਾ ਹੈ
ਜੀ।
ਆ ਹੁਣ ਵੀ ਭਿੱਖੀ ਪਿੰਡ ਦੇ ਵਿੱਚ, ਕਿਉਂਕਿ ਕੱਲ ਤੱਕ ਨਾਮਜ਼ਦਗੀਆਂ ਨੇ, ਅੱਜ ਬਹੁਤ ਸਾਰੇ ਨਾਮਜ਼ਦਗੀਆਂ ਭਰ ਰਹੇ। ਉਧਰੋਂ ਆ ਜਿਹੜੀ ਜਿਮਨੀ ਚੋਣ ਲੰਘੀ ਹੈ, ਇਹਨੂੰ ਲੈ ਕੇ ਅਕਾਲੀਆਂ 'ਚ ਦਾ ਉਤਸ਼ਾਹ ਹੀ ਬਹੁਤ ਆ ਕਿ ਇਸ ਦਾ ਪਤਾ ਨਹੀਂ ਕਿਹੜਾ ਮਾਰਕਾ ਮਾਰਤਾ।
ਬਿਲਕੁਲ।
ਸੁਖਵੀਰ ਸਿੰਘ ਬਾਦਲ ਪਾਰਟੀ ਪ੍ਰਧਾਨ ਦੀ ਹਾਜ਼ਰੀ ਵਿੱਚ ਜੋ ਖਬਰਾਂ 'ਚ ਸਾਹਮਣੇ ਆ ਰਿਹਾ ਹੈ ਉਹ ਇਹ ਕਿ ਉੱਥੇ ਆਪ ਵਰਕਰ ਤੇ ਅਕਾਲੀ ਦਲ ਦੇ ਵਰਕਰ ਆਪਸ ਵਿੱਚ ਦੀ ਭਿੜ ਪਏ
ਜੀ,
ਕੁੱਟਮਾਰ ਤੱਕ ਗੱਲ ਪਹੁੰਚ ਗਈ। ਆਪ ਵਾਲੇ ਕੌਣ ਨੇ? ਇਹ ਕੋਈ ਨਵੇਂ ਤਾਂ ਪੈਦਾ ਹੋਏ ਨਹੀਂ।
ਬਿਲਕੁਲ।
ਇਹ ਕਦੇ ਕੋਈ ਕਾਂਗਰਸੀ ਰਿਹਾ ਹੋਊਗਾ ਕੋਈ ਅਕਾਲੀ ਰਿਹਾ ਹੋਊਗਾ, ਕੋਈ BJP ਦਾ ਰਿਹਾ ਹੋਊਗਾ।
ਜੀ, ਬਿਲਕੁਲ,
ਤੇ ਅੱਜ ਜਦੋਂ ਫਸਲੀ ਵੱਢਣ ਦਾ ਮੌਕਾ ਆ ਗਿਆ, ਕਈ ਫਸਲੀ ਬਟੇਰੇ ਆਮ ਆਦਮੀ ਪਾਰਟੀ 'ਚ ਵੀ ਨੇ। ਕਹਿੰਦੇ ਇਹਨਾਂ ਦਾ ਇੱਕ ਵੱਡਾ ਅਕਾਲੀ ਆਗੂ ਤੇ ਉਹਦਾ ਮੁੰਡਾ ਵੀ ਉੱਥੇ ਹਾਜ਼ਰ ਸੀ
ਜੀ।
ਉਹਨੂੰ ਬਾਹਰ ਕੱਢਣ ਵਾਸਤੇ ਜਿਹੜੀ ਸੁਖਵੀਰ ਸਿੰਘ ਹੋਰਾਂ ਦੀ ਸੁਰੱਖਿਆ ਟੀਮ ਹੈ, ਉਹਨਾਂ ਨੇ ਦਖਲ ਦੇ ਕੇ ਬਾਹਰ ਕੱਢਿਆ। ਕਿਉਂ? ਕਿਉਂ ਤੁਸੀਂ ਲਗਾਤਾਰਤਾ ਦੇ ਵਿੱਚ ਇਹੋ ਜਿਹੇ ਕੰਮ ਕਰਦੇ ਹੋ? ਔਰ ਇੱਕ ਨਹੀਂ, ਜਿਹਦੀ ਸੱਤਾ ਆ ਜਾਂਦੀ ਹੈ ਉਹ ਫਿਰ ਦੂਜਿਆਂ ਨਾਲ ਚਾਰ ਚੰਦੇ ਉੱਪਰ ਦੀ ਹੋ ਕੇ ਲੜਦਾ ਹੈ
ਜੀ,
ਕਿ ਤੈਂ ਮੇਰੇ ਬੰਦਿਆਂ ਨੂੰ ਆਹ ਕੁਛ ਕੀਤਾ ਸੀ ਨਾ, ਆ ਜਾ ਫਿਰ ਮੈਦਾਨ 'ਚ।
ਬਦਲੇ ਦੀ ਰਾਜਨੀਤੀ,
ਬਦਲੇ ਤੋਂ ਵੀ ਗਾਹਾਂ, ਬਦਲਾ ਸ਼ਬਦ ਤਾਂ ਬਹੁਤ ਛੋਟਾ ਜਿਹਾ ਰਹਿ ਗਿਆ
ਜੀ।
ਇਹ ਤਾਂ ਪਤਾ ਨਹੀਂ ਕਿਹੜਾ ਕੁਛ ਨਾਂ ਲੈ ਕੇ ਕਰਦੇ ਆ। ਸੋ ਮੇਰੇ ਕਹਿਣ ਦਾ ਮਤਲਬ, ਜੇ ਇਸੇ ਤਰ੍ਹਾਂ ਦਾ ਇਤਿਹਾਸ ਦੁਹਰਾਉਣਾ ਹੈ, ਇਹਨਾਂ ਨੂੰ ਫਿਰ ਬਦਲਾਅ ਕਰਨਾ ਚਾਹੀਦਾ। ਬੰਦ ਕਰ ਦਿਓ ਇਹੋ ਜਿਹੀਆਂ ਚੋਣਾਂ।
ਇਹਨੂੰ ਨਾਮਜ਼ਦ ਕਰ ਦਿਓ, ਸਾਰੀ ਦੁਨੀਆ ਨੂੰ ਪਤਾ ਹੋਵੇ ਵੀ ਜਿਹਦੀ ਸਰਕਾਰ ਹੈ ਉਹਦੇ ਬੰਦੇ ਨਾਮਜ਼ਦ ਹੋ ਜਾਣਗੇ
ਜੀ।
ਤੇ ਜੇ ਸਰਕਾਰ ਸਾਡੀ ਆ ਗਈ ਸਾਡੇ ਹੋ ਜਾਣਗੇ, ਨਹੀਂ ਜਿਨ੍ਹਾਂ ਦੀ ਸਰਕਾਰ ਆ ਉਹਨਾਂ ਦੇ ਨਾਮਜ਼ਦ, ਕਿਉਂਕਿ ਇਹਨਾਂ ਲੋਕਾਂ ਨੇ ਲੋਕਤੰਤਰ ਨੂੰ ਤਾਂ ਡੰਡੇ ਤੰਤਰ 'ਚ ਤਬਦੀਲ ਕਰਤਾ ਤੇ ਲੋਕਤੰਤਰ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਦਾ ਕੋਈ ਥਾਂ ਨਹੀਂ।
ਹੂੰ
ਜਿਵੇਂ ਅੱਜ ਇਹਨਾਂ ਦੀ ਝੜਪ ਹੋਈ ਆ ਆਪ ਵਰਕਰਾਂ ਤੇ ਆਮ ਜਿਹੜੇ ਅਕਾਲੀ ਦਲ ਦੇ ਨੇ, ਸਮਝ ਤੋਂ ਬਾਹਰ ਦੀਆਂ ਗੱਲਾਂ ਨੇ।
ਅਕਾਲੀ ਲੀਡਰ ਜੀ।
ਜਦੋਂ ਚੋਣ ਲੜਨੀ ਹੁੰਦੀ ਹੈ, ਅੱਜ ਵੀ ਇੱਕ ਮਸ਼ਹੂਰ ਹੋਇਆ ਪਿਆ ਕਿ ਜਿਹੜਾ ਆਮ ਆਦਮੀ ਪਾਰਟੀ ਦੇ ਟਿਕਟ ਦੇ ਉੱਤੇ ਚੋਣ ਲੜੀ ਹੈ, ਉਹ ਬੰਦਾ ਕਹਿੰਦੇ ਪਹਿਲਾਂ ਅਕਾਲੀ ਦਲ ਦਾ ਸੀਗਾ।
ਹੂੰ
ਤੇ ਜੇ ਵਿਧਾਨ ਸਭਾ ਦੇ ਚੋਣ ਵੀ ਇਹ ਮੰਗਵੇਂ ਲੈ ਲਿਆ ਕੇ ਲੜਦੇ ਆ ਤੇ ਫਿਰ ਤਾਂ ਰੱਬ ਰਾਖਾ।
ਜੀ।
ਆ ਹਰਮੀਤ ਸੰਧੂ ਹੋਰ ਵੀ ਤਾਂ ਅਕਾਲੀ ਦਲ ਚੋਂ ਹੀ ਗਏ ਆ।
ਜੀ।
ਭਾਜਪਾ ਨੇ ਜਿਹੜਾ ਆਪਣਾ ਉਹ ਵੀ ਸੰਧੂ ਹੈ,
ਹੂੰ
ਹਰਜੀਤ ਸੰਧੂ, ਉਹ ਵੀ ਯੂਥ ਅਕਾਲੀ ਦਲ ਚੋਂ ਗਿਆ।
ਜੀ।
ਇਹਦਾ ਮਤਲਬ ਆਪਣਾ ਕੁਝ ਨਹੀਂ, ਸਿਰਫ ਮੰਗ ਤੰਗ ਕੇ ਬੁੱਤਾ ਸਾਰਿਆ ਜਾ ਰਿਹਾ ਹੈ। ਤੇ ਫਿਰ ਜੇ ਵਿਧਾਨ ਸਭਾ 'ਚ ਬਹਿ ਕੇ ਜਾਂ ਕਿਤੇ ਇੱਕ ਪਾਸ ਕਰ ਦਿਓ ਮਤਾ ਕਿ ਭਾਈ ਸਾਹਿਬ ਜਿਹਦੀ ਸਰਕਾਰ ਹੋਵੇ ਉਹ ਲਿਸਟ ਬਣਾ ਕੇ ਨਾਮਜ਼ਦ ਕਰ ਦਿਆ ਕਰੇ, ਲੜਾਈ ਝਗੜਿਆਂ ਦਾ ਕੋਈ ਫਾਇਦਾ ਨਹੀਂ।
ਹੂੰ
ਇਹਨਾਂ ਦੇ ਨਾਲ ਕਈ ਵਾਰ ਸਿੰਮੀ ਇਸ ਤਰ੍ਹਾਂ ਦੀ ਸਥਿਤੀ ਬਣਦੀ ਹੈ, ਇਹ ਲੜਾਈ ਝਗੜੇ ਹੋਏ ਕਈ ਵਾਰ ਪੀੜ੍ਹੀ ਦਰ ਪੀੜ੍ਹੀ ਤੁਰੇ ਜਾਂਦੇ ਨੇ ਤੇ ਕਤਲਾਂ ਤੱਕ ਪਹੁੰਚ ਜਾਂਦੇ ਨੇ।
ਜੀ ਬਿਲਕੁਲ।
ਅਜਿਹੇ ਦੇ ਵਿੱਚ ਮਾਹੌਲ ਵੀ ਖਰਾਬ ਹੁੰਦਾ ਹੈ, ਪੈਸੇ ਵੀ ਬਹੁਤ ਲੱਗਦੇ ਹੈ ਤੇ ਬਣਦਾ ਕੁਛ ਨਹੀਂ।
ਬਿਲਕੁਲ।
ਬਿਹਤਰ ਇਹ ਹੈ ਕਿ ਸਾਰੀਆਂ ਸਿਆਸੀ ਪਾਰਟੀਆਂ ਇਹਨਾਂ ਮਾਮਲਿਆਂ ਦੇ ਵਿੱਚ ਕੋਈ ਚੰਗਾ, ਕਿਉਂਕਿ 2002 ਚ ਕਰ ਲਿਆ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ, ਉਦੋਂ ਬਾਅਦ ਅਕਾਲੀ ਦਲ ਨੇ 10 ਸਾਲ ਕੀਤਾ ਲਗਾਤਾਰ, ਤੇ ਹੁਣ ਇਹ ਕਰ ਰਹੇ ਨੇ। ਕਦੋਂ ਇੱਥੇ ਅਸਲ ਲੋਕ, ਕੋਈ ਸਮਾਂ ਹੁੰਦਾ ਸੀ ਜਦੋਂ ਕੌਂਸਲਰ, ਨਗਰ ਨਿਗਮ ਦੇ ਬੰਦੇ, ਪੰਚਾਇਤਾਂ ਦੇ ਬੰਦੇ, ਇਹ ਸਾਰੇ ਦੇ ਸਾਰੇ ਲੋਕ ਸਿਮੀ ਜੀ ਜਦੋਂ ਉਹਨਾਂ ਚੋਂ ਬੰਦੇ ਚੁਣੇ ਜਾਂਦੇ ਜਿਹੜੇ ਲੋਕ ਨੁਮਾਇੰਦੇ ਹੁੰਦੇ, ਲੋਕਾਂ ਲਈ ਖੜਦੇ, ਲੋਕਾਂ ਲਈ ਟਾਈਮ ਕੱਢਦੇ, ਲੋਕਾਂ ਲਈ ਕੰਮ ਕਰਦੇ।
ਹੂੰ ਜੀ।
ਅੱਜ ਕੱਲ੍ਹ ਕੰਮ ਕਰਨ ਵਾਲਾ ਕੰਮ ਘੱਟ ਹੈ, ਚਾਪਲੂਸੀਆਂ ਜ਼ਿਆਦਾ ਨੇ ਤੇ ਉਸ ਪਾਸੇ ਵੱਲ ਨੂੰ ਸਾਰਾ ਮਾਹੌਲ ਤੁਰਿਆ ਹੋਇਆ ਹੈ।
ਬਿਲਕੁਲ।
ਜਿਹੜਾ ਅਸਲ ਲੋਕਤੰਤਰ ਹੈ ਉਹਦੀ ਜੜ੍ਹੀਂ ਤੇਲ ਦੇ ਰਿਹਾ ਹੈ।
ਬਿਲਕੁਲ ਢਿੱਲੋਂ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਇਹ ਜਿਹੜੀਆਂ ਲੜਾਈਆਂ ਅੱਜ ਹੋ ਰਹੀਆਂ ਨੇ, ਇਹ ਪੀੜ੍ਹੀ ਦਰ ਪੀੜ੍ਹੀ ਕਈ ਵਾਰ ਲੰਮੇ ਸਮੇਂ ਤੱਕ ਚੱਲਦੀਆਂ ਰਹਿੰਦੀਆਂ ਨੇ। ਅੱਜ ਦੀ ਲੜਾਈ ਜਿਹੜੀ ਆ ਅਗਲੀ ਪੀੜ੍ਹੀਆਂ ਨੂੰ ਕਈ ਵਾਰ ਭੁਗਤਣੀ ਪੈਂਦੀ ਆ ਤੇ ਖਾਮਿਆਜ਼ਾ ਜ਼ਰੂਰ ਉਹਨਾਂ ਨੂੰ ਭੁਗਤਣਾ ਪੈਂਦਾ ਆਉਣ ਵਾਲੇ ਸਮੇਂ ਦੇ ਵਿੱਚ। ਇਸ ਕਰਕੇ ਰਾਜਨੀਤੀ ਤੋਂ ਪਰੇ ਹਟ ਕੇ ਇਨਸਾਨੀਅਤ ਤੇ ਆਪਣੇ ਪਰਿਵਾਰ ਬਾਰੇ ਸੋਚ ਕੇ ਬਹੁਤ ਸਾਰੀਆਂ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ। ਇਸ ਦੇ ਨਾਲ ਹੀ ਦਿੱਲੀ ਨਗਰ ਨਿਗਮ ਦੀ ਚੋਣਾਂ ਤੇ ਸਭ ਦੀ ਜਿਹੜੀ ਆ ਨਜ਼ਰ ਸੀਗੀ ਢਿੱਲੋਂ ਸਾਹਿਬ, ਉਸ ਨੂੰ ਲੈ ਕੇ ਚਰਚਾ ਕਰਨੀ ਤਾਂ ਬੇਹੱਦ ਜ਼ਰੂਰੀ ਆ ਤੇ ਬਣਦੀ ਵੀ ਆ।
ਦੇਖੋ, ਦਿੱਲੀ ਦੇ ਵਿੱਚ ਸੱਤਾ ਤਬਦੀਲੀ ਹੋਈ
ਜੀ।
ਕੱਟੜ ਇਮਾਨਦਾਰ ਜਿਨ੍ਹਾਂ ਨੇ 11 ਸਾਲ ਦੇ ਕਰੀਬ ਸਰਕਾਰ ਚਲਾਈ, ਲੋਕਾਂ ਦੇ ਵਿੱਚ ਕਿਹਾ ਕਿ ਜੇ ਦੇਖਣਾ ਤਾਂ ਦਿੱਲੀ ਦੇਖੋ ਆ ਕੇ
ਜੀ।
ਹੁਣ ਤੱਕ ਸਾਡੇ ਪ੍ਰਧਾਨ ਮੰਤਰੀ ਨੇ ਗੁਜਰਾਤ ਮਾਡਲ ਵੇਚਿਆ ਨਾ,
ਬਿਲਕੁਲ।
ਗੁਜਰਾਤ ਦੇਖੋ ਤੇ ਕੱਟੜ ਇਮਾਨਦਾਰ ਦਿੱਲੀ ਦੇਖੋ ਕਹਿੰਦੇ ਸੀ।
ਬਿਲਕੁਲ।
ਤੇ ਹੁਣ ਨਵਾਂ ਵਿੱਚ ਕੰਮ ਆ ਗਿਆ, ਗੁਜਰਾਤ 'ਚ ਜਾ ਕੇ ਕਹਿੰਦੇ ਸਾਡੇ ਤੇ ਜਿਹੜੀ ਪੰਜਾਬ ਦੀ ਸਰਕਾਰ ਹੈ ਉਹਨਾਂ ਨੇ 50-50 ਹਜ਼ਾਰ ਰੁਪਈਆ ਪ੍ਰਤੀ ਹੈਕਟੇਅਰ ਹੜ੍ਹਾਂ ਦੇ ਨੁਕਸਾਨ ਦੇ ਪੈਸੇ ਵੀ ਦੇਤੇ।
ਜੀ।
ਕਿਸਾਨ ਕਹਿੰਦੇ ਨੇ ਸਾਡੇ ਖਾਤੇ 'ਚ ਧੇਲਾ ਨਹੀਂ ਆਇਆ, ਜਿਵੇਂ ਸਰਕਾਰ ਕਹਿੰਦੀ ਹੈ ਨਾ।
ਬਿਲਕੁਲ।
1600 ਕਰੋੜ ਰੁਪਈਆ ਪ੍ਰਧਾਨ ਮੰਤਰੀ ਸਾਹਿਬ ਐਲਾਨ ਕਰਕੇ ਗਏ, ਪਰ ਸਾਨੂੰ ਤਾਂ ਮਿਲਿਆ ਨਹੀਂ।
ਬਿਲਕੁਲ,
ਤਾਂ ਉੱਥੇ ਸੀਗੀਆਂ ਜੀ ਜਿਮਨੀ ਚੋਣਾਂ ਨਗਰ ਨਿਗਮ ਦੀਆਂ, 12 ਸੀਟਾਂ ਤੇ ਚੋਣ ਹੋਈ ਹੈ
ਜੀ।
ਉਹ ਚੋਂ 7 ਭਾਰਤੀ ਜਨਤਾ ਪਾਰਟੀ ਲੈ ਗਈ। ਹੁਣ ਸੱਤਾ ਵੀ ਉਹਨਾਂ ਕੋਲੇ ਹੈ
ਜੀ।
ਬੀਬੀ ਰੇਖਾ ਗੁਪਤਾ ਉੱਥੋਂ ਦੇ ਮੁੱਖ ਮੰਤਰੀ ਨੇ। ਕੱਟੜ ਇਮਾਨਦਾਰਾਂ ਨੂੰ ਮਿਲੀਆਂ 3, 10 ਹੋ ਗਈਆਂ
ਜੀ।
ਇਸੇ ਤਰ੍ਹਾਂ ਕਾਂਗਰਸ ਨੂੰ ਵੀ ਇੱਕ ਮਿਲ ਗਈ ਐਤਕੀ। ਫਾਰਵਰਡ ਬਲਾਕ ਹੈ, ਉਹਨਾਂ ਨੂੰ ਵੀ ਇੱਕ ਮਿਲ ਗਈ
ਜੀ।
ਸੋ 7 BJP ਨੂੰ, 3 ਆਮ ਆਦਮੀ ਪਾਰਟੀ ਨੂੰ, ਇੱਕ ਇੱਕ ਫਾਰਵਰਡ ਬਲਾਕ ਤੇ ਕਾਂਗਰਸ ਨੂੰ ਮਿਲ ਗਈ, 12 ਹੋ ਗਈਆਂ।
ਜੀ,
ਸੋ ਉਹਨਾਂ ਚੋਣਾਂ ਦੇ ਨਤੀਜੇ ਤੋਂ ਬਾਅਦ ਇਹਦਾ ਮਤਲਬ ਜਿਹੜੇ ਦਿੱਲੀ ਦੇ ਲੋਕ ਹੈ ਉਹ ਇਹੀ ਚਾਹੁੰਦੇ ਹੈ ਬਹੁ ਗਿਣਤੀ 50% ਤੋਂ ਵੱਧ ਉਹਨਾਂ ਨੇ ਰਾਜ ਕਰਦੀ ਪਾਰਟੀ ਚੁਣਤੀ ਤਾਂ ਕਿ ਉਹਨਾਂ ਨੂੰ ਆਪਣੇ ਇਲਾਕੇ ਦਾ ਵਿਕਾਸ ਕਰਾਉਣ ਦੇ ਵਿੱਚ ਕੋਈ ਦਿੱਕਤ ਕਿਸੇ ਕਿਸਮ ਦੀ ਪੇਸ਼ ਨਾ ਆਵੇ।
ਜੀ, ਇਸ ਦੇ ਨਾਲ ਹੀ ਗੱਲ ਕਰ ਲੈਣਾ, ਚੀਫ ਜਸਟਿਸ ਦੇ ਵੱਲੋਂ ਪਰਾਲੀ ਸਾੜਨ ਦੇ ਮਾਮਲਿਆਂ ਦੇ ਵਿੱਚ ਕਿਸਾਨਾਂ ਨੂੰ ਕਲੀਨ ਚਿੱਟ ਦੇਣ ਤੇ ਕਿਸਾਨ ਜਥੇਬੰਦੀਆਂ ਨੇ ਜਿਹੜੀ ਆ ਸ਼ਲਾਘਾ ਕੀਤੀ ਆ ਉਹਨਾਂ ਦੀ।
ਸਾਡੇ ਜਿਹੜੇ ਮੌਜੂਦਾ ਸੁਪਰੀਮ ਕੋਰਟ ਦੇ ਮੁੱਖ ਜੱਜ ਨੇ, Chief Justice of India Justice Surya Kant
ਜੀ,
ਉਹਨਾਂ ਨੇ ਵੱਖ-ਵੱਖ ਵਰਗਾਂ ਦੇ ਅਧਿਕਾਰੀਆਂ ਦੀ ਕਲਾਸ ਲਈ ਹੈ। ਇੱਕ ਮਿੰਟ, ਹੁਣ ਤੱਕ ਨਾਂ ਬਦਨਾਮ ਸਿਰਫ ਪੰਜਾਬ ਦਾ ਤੇ ਹਰਿਆਣੇ ਦਾ, ਪੰਜਾਬ ਦਾ ਵੱਧ।
ਕਿ ਦਿੱਲੀ ਜਿਹੜਾ NCR ਹੈ, ਨੈਸ਼ਨਲ ਕੈਪੀਟਲ ਰੀਜਨ, ਇੱਥੇ ਤਾਂ ਜੀ ਪੰਜਾਬ ਦੀ ਪਰਾਲੀ ਜਾ ਕੇ ਇਹਦਾ ਧੂੰਆਂ ਹੀ ਬੜਾ ਖਰਾਬ ਕਰਦਾ ਹੈ। ਅੱਜ ਪੁਰੇ ਦੀ ਹਵਾ ਚੱਲਦੀ ਹੋਵੇ ਤਾਂ ਲਾਹੌਰ ਤਾਂ ਨਹੀਂ ਜਾਂਦਾ ਉਹ
ਜੀ,
ਪਰ ਦਿੱਲੀ ਪਹੁੰਚ ਜਾਂਦਾ ਹੈ। ਆਪਾਂ ਸਾਰੇ ਬੜੇ ਹੈਰਾਨ ਕਿ ਕੋਈ ਸਪੈਸ਼ਲ ਫਲਾਈਟਾਂ ਨੇ, ਪੰਜਾਬ ਤੋਂ ਉੱਡਿਆ ਧੂੰਆਂ 300 ਕਿਲੋਮੀਟਰ ਦਿੱਲੀ ਪਹੁੰਚ ਗਿਆ।
ਜੀ ਬਿਲਕੁਲ।
ਇਸ ਵਾਰ ਜੋ ਅੰਕੜੇ ਸਾਹਮਣੇ ਆਏ ਹੈ ਕਿ ਪਰਾਲੀ ਨੂੰ ਅੱਗ ਲਾਉਣ ਦੇ ਜਿਹੜੇ ਮਾਮਲੇ ਨੇ ਉਹ ਮਸਾਂ ਹੀ 5500 ਜਾਂ ਇਹਦੇ ਨੇੜੇ ਤੇੜੇ 10,000 ਦੇ ਨੇੜੇ ਤੇੜੇ ਨੇ। ਕਿਸਾਨਾਂ ਨੇ ਹਰਿਆਣੇ ਪੰਜਾਬ 'ਚ ਕਾਫੀ ਹੱਦ ਤੱਕ ਪਰਾਲੀ ਨੂੰ ਘੱਟ ਅੱਗ ਲਾਈ ਹੈ
ਜੀ।
ਚਲੋ ਇਹ 'ਚ ਹੇਰ ਫੇਰ ਵੀ ਹੋਊਗੀ ਕੋਈ ਮਾੜੀ ਮੋਟੀ, ਪਰ ਕੁਝ ਸਮਾਂ ਹੁੰਦਾ ਸੀ ਜਦੋਂ 90-90 ਹਜ਼ਾਰ ਪਰਾਲੀ ਨੂੰ ਅੱਗ ਲਾਉਣ ਦੀਆਂ ਘਟਨਾਵਾਂ ਵਾਪਰਦੀਆਂ ਸਨ। 50-55 ਹਜ਼ਾਰ ਤੇ ਵੀ ਅੰਕੜਾ ਆ ਗਿਆ, 35 ਤੇ ਵੀ ਆ ਗਿਆ
ਜੀ।
ਇਸ ਵਾਰ ਇਹ ਅੰਕੜਾ 6000 ਦੇ ਆਸ-ਪਾਸ ਹੈ। ਤਾਂ ਇਹਦੇ ਨਾਲ ਚੀਫ ਜਸਟਿਸ ਸਾਹਿਬ ਨੇ ਕਿਹਾ ਕਿ ਕੱਲਾ ਕਿਸਾਨਾਂ ਦੇ ਸਿਰ ਤੇ ਨਾ ਬਣਾਓ, ਕਿਸਾਨਾਂ ਨੂੰ ਨਾ ਇਸ ਮਾਮਲੇ 'ਚ ਘੜੀਸੋ, ਜਿਹੜੇ ਹੋਰ ਕਾਰਨ ਨੇ ਉਹਨਾਂ ਉੱਤੇ ਵੀ ਗੌਰ ਫਰਮਾਓ, ਖਾਸ ਕਰ ਜਿਹੜੇ ਪੁਰਾਣੇ ਵਾਹਨ ਉੱਥੇ ਉਸਾਰੀਆਂ। ਉਹ ਕਹਿੰਦੇ ਜਦੋਂ ਕਰੋਨਾ ਮਹਾਮਾਰੀ ਸੀ ਤਾਂ ਸਾਰਾ ਅਸਮਾਨ ਨੀਲਾ ਦਿਸਣ ਲੱਗ ਗਿਆ ਸੀ। ਸੋ ਇਹਨੂੰ ਲੈ ਕੇ ਕਿਸਾਨਾਂ ਦੀਆਂ ਜਥੇਬੰਦੀਆਂ ਨੇ ਵੀ ਸਾਡੇ ਚੀਫ ਜਸਟਿਸ ਸਾਹਿਬ ਦੀ ਸ਼ਲਾਘਾ ਕੀਤੀ ਹੈ ਕਿ ਅਸੀਂ ਤਾਂ ਬਹੁਤ ਚਿਰ ਤੋਂ ਕਹਿੰਦੇ ਸੀ, ਔਰ ਤੁਸੀਂ ਦੇਖਿਆ ਹੋਣਾ ਜਿਹੜਾ ਪਰਾਲੀ ਨੂੰ ਅੱਗ ਲਾਉਣ ਵਾਲਾ ਮਾਮਲਾ ਹੈ ਇਹ ਤਾਂ ਸਿਰਫ ਤੇ ਸਿਰਫ ਵਕਤੀ ਹੈ, ਤੇ ਬਾਕੀ ਸਮੇਂ ਦੇ ਵਿੱਚ ਕੀ ਹੁੰਦਾ ਹੈ। ਸੋ ਕਿਸਾਨ ਜਥੇਬੰਦੀਆਂ ਨੇ ਇਸ ਗੱਲ ਦੀ ਪ੍ਰਸ਼ੰਸਾ ਕੀਤੀ।
ਜੀ, ਬਿਲਕੁਲ ਢਿੱਲੋਂ ਸਾਹਿਬ, ਪ੍ਰੋਗਰਾਮ ਦੇ ਵਿੱਚ ਮੁੱਦੇ ਤਾਂ ਹੋਰ ਵੀ ਬਹੁਤ ਨੇ ਜਿਨ੍ਹਾਂ ਤੇ ਚਰਚਾ ਕਰਨੀ ਬਣਦੀ ਹੈ ਤੇ ਦਿਲ ਵੀ ਕਰਦਾ ਤੇ ਹਰ ਜਾਣਕਾਰੀ ਜਿਹੜੀ ਆ ਦਰਸ਼ਕਾਂ ਤੱਕ ਪਹੁੰਚਾਈ ਹੈ, ਪਰ ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਇਸ ਪ੍ਰੋਗਰਾਮ ਦੇ ਵਿੱਚ ਤੁਸੀਂ ਆਪਣੇ ਕੀਮਤੀ ਵਿਚਾਰ ਸਾਂਝੇ ਕੀਤੇ, ਸਭ ਤੋਂ ਪਹਿਲਾਂ ਤਾਂ ਉਹਦੇ ਲਈ ਬਹੁਤ-ਬਹੁਤ ਸ਼ੁਕਰੀਆ ਤੁਹਾਡਾ।
ਸ਼ੁਕਰੀਆ ਜੀ।
ਤਾਂ ਇੱਕ ਮੇਰੀ ਵੀ ਸੁਣੋ ਦੇ ਵਿੱਚ ਇਹ ਸਾਰੇ ਮੁੱਦੇ ਅਸੀਂ ਜੋ ਅੱਜ ਡਿਸਕਸ ਕੀਤੇ ਆ ਤੇ ਤੁਹਾਨੂੰ ਪੂਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਉਮੀਦ ਹੈ ਤੁਹਾਨੂੰ ਚੰਗਾ ਲੱਗਿਆ ਹੋਵੇਗਾ ਤੇ ਹਰ ਜਾਣਕਾਰੀ ਤੁਹਾਡੇ ਤੱਕ ਸਹੀ ਤੇ ਸਟੀਕ ਪਹੁੰਚੀ ਹੋਵੇਗੀ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਮੇਰੀ ਵੀ ਸੁਣੋ ਦੇ ਵਿੱਚ ਹੋਰ ਮੁੱਦੇ ਲੈ ਕੇ ਹਾਜ਼ਰ ਹੋਵਾਂਗੇ ਜਿਨ੍ਹਾਂ ਤੇ ਚਰਚਾ ਵਿਸ਼ੇਸ਼ ਕਰਾਂਗੇ ਤੇ ਗੱਲਬਾਤ ਕੋਸ਼ਿਸ਼ ਕਰਾਂਗੇ ਤੁਹਾਨੂੰ ਹਰ ਇੱਕ ਜਾਣਕਾਰੀ ਤੁਹਾਡੇ ਤੱਕ ਪਹੁੰਚਾਈ ਜਾਵੇ, ਪਰ ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਮੈਨੂੰ ਦਿਓ ਇਜਾਜ਼ਤ, ਧੰਨਵਾਦ।